ਆਪ ਦਰਸ਼ਨ ਕਰ ਰਹੇ ਹੋ ਦਰਸ਼ਨੀ ਡਿਉਢੀ, ਪ੍ਰਾਚੀਨ ਦਰਸ਼ਨੀ ਡਿਉਢੀ ਗੁਰਦੁਆਰਾ ਸ੍ਰੀ ਆਲਮਗੀਰ ਸਾਹਿਬ ਲੁਧਿਆਣਾ ਮੰਜੀ ਸਾਹਿਬ ਜੀ ਦੇ। ਜਦੋਂ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਆਪਣਾ ਸਾਰਾ ਪਰਿਵਾਰ ਵਾਰ ਕੇ ਭਾਈ ਗਣੀ ਖਾਂ, ਭਾਈ ਨਬੀ ਖਾਂ ਦੁਆਰਾ ਉੱਚ ਦਾ ਪੀਰ ਬਣਾ ਕੇ ਮਾਛੀਵਾੜੇ ਤੋਂ ਆਲਮਗੀਰ ਸਾਹਿਬ ਪਹੁੰਚੇ, ਤਾਂ ਇਸ ਪਿੰਡ ਵਿੱਚ ਘੋੜਿਆਂ ਦੇ ਵਪਾਰੀ ਨਿਗਾਹੀਆ ਸਿੰਘ ਨੇ ਗੁਰੂ ਸਾਹਿਬ ਜੀ ਨੂੰ ਇੱਕ ਦਰਸ਼ਨੀ ਘੋੜਾ ਭੇਟ ਕੀਤਾ ਸੀ ਅਤੇ ਗਣੀ ਖਾਂ ਤੇ ਨਬੀ ਖਾਂ ਨੂੰ ਗੁਰੂ ਸਾਹਿਬ ਜੀ ਨੇ ਮੰਜਾ ਦੇ ਕੇ ਵਾਪਸ ਮਾਛੀਵਾੜੇ ਵੱਲ ਭੇਜ ਦਿੱਤਾ ਸੀ। ਗੁਰੂ ਸਾਹਿਬ ਜੀ ਨੇ ਇਸ ਜਗ੍ਹਾ ਤੇ ਇੱਕ ਮਾਈ ਨੂੰ ਪੁੱਛਿਆ ਕਿ ਅਸੀਂ ਇਸ਼ਨਾਨ ਕਰਨਾ ਹੈ, ਜਲ ਮਿਲ ਸਕਦਾ ਹੈ? ਤਾਂ ਮਾਈ ਨੇ ਕਿਹਾ, ਦੂਰ ਇੱਕ ਥੇਹ ਹੈ, ਉੱਥੇ ਇੱਕ ਖੂਹ ਹੈ। ਖੂਹ ਇੱਕ ਬ- ਉੱਪਰ ਬਹੁਤ ਹੀ ਭਾਰੀ ਸਰਾਲ ਰਹਿੰਦੀ ਹੈ, ਡਰਦੇ ਮਾਰੇ ਲੋਕ ਉਸ ਖੂਹ ਤੇ ਪਾਣੀ ਭਰਨ ਨਹੀਂ ਜਾਂਦੇ। ਜਦੋਂ ਗੁਰੂ ਸਾਹਿਬ ਜੀ ਨੇ ਤੀਰ ਦੇ ਨਾਲ ਉਸ ਸਰਾਲ ਦਾ ਆਧਾਰ ਕੀਤਾ ਤਾਂ ਸਰਾਲ ਖੂਹ ਦੇ ਵਿੱਚ ਡਿੱਗ ਪਈ ਅਤੇ ਇਸ ਖੂਹ ਦਾ ਸਾਰਾ ਪਾਣੀ ਦਾ ਰੰਗ ਲਾਲ ਹੋ ਗਿਆ। ਤਾਂ ਗੁਰੂ ਸਾਹਿਬ ਜੀ ਨੇ ਆਪਣੇ ਤੀਰ ਦੇ ਨਾਲ ਇਸ ਜਗ੍ਹਾ ਉੱਪਰ ਇੱਕ ਪਾਣੀ ਦਾ ਚਸ਼ਮਾ ਪ੍ਰਗਟ ਕੀਤਾ। ਇਹ ਵੇਖ ਕੇ ਮਾਤਾ ਕਹਿਣ ਲੱਗੀ ਕਿ ਮੈਨੂੰ ਬਹੁਤ ਪੁਰਾਣਾ ਕੋਹੜ ਹੈ, ਮੇਰਾ ਵੀ ਉਧਾਰ ਕਰੋ। ਤਾਂ ਗੁਰੂ ਸਾਹਿਬ ਜੀ ਨੇ ਕਿਹਾ ਕਿ ਇਸ ਪਾਣੀ ਨਾਲ ਇਸ਼ਨਾਨ ਕਰੋ, ਤੁਹਾਡੇ ਸਾਰੇ ਦੁੱਖ ਦੂਰ ਹੋ ਜਾਣਗੇ। ਉਸ ਮਾਤਾ ਨੇ ਇਸ ਪਾਣੀ ਨਾਲ ਇਸ਼ਨਾਨ ਕੀਤਾ ਤੇ ਉਸ ਦਾ ਕੋਹੜ ਦੂਰ ਹੋ ਗਿਆ। ਇਸ ਜਗ੍ਹਾ ਤੋਂ ਹੀ ਗੁਰੂ ਸਾਹਿਬ ਜੀ ਤਿੰਨ ਦਿਨ ਠਹਿਰੇ ਤੇ ਉਸ ਤੋਂ ਬਾਅਦ ਨਿਗਾਹੀਆ ਸਿੰਘ ਵੱਲੋਂ ਭੇਟ ਕੀਤੇ ਗਏ ਘੋੜੇ ਉੱਪਰ ਚੜ੍ਹ ਕੇ ਅੱਗੇ ਚਾਲੇ ਪਾ ਦਿੱਤੇ।
ਇੱਧਰ ਤਾਂ ਮਾਰਦੇ।
ਸੋ ਦਰਸ਼ਨੀ ਗੁਰਦੁਆਰਾ ਸਾਹਿਬ ਇਸ ਜਗ੍ਹਾ ਦੇ ਉੱਪਰ ਬਣਿਆ ਹੈ, ਸੋ ਦਰਸ਼ਨ ਜ਼ਰੂਰ ਕਰਿਓ। ਧੰਨਵਾਦ।
ਇਸ ਮਨ ਕੋ ਬਸੰਤ ਕੀ ਲਗੈ ਨਾ ਸੋਏ, ਇਸ ਮਨ ਕੋ ਬਸੰਤ ਕੀ ਲਗੈ ਨਾ ਸੋਏ, ਏਹੋ ਆਨੰਦੜਿਆ ਦੂਜੈ ਤੋਏ। ਏਹੋ ਮਨ।